ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ north Indian farming channel ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ ਤੇ ਇਹ ਸੀਜ਼ਨ ਦੀ ਅਖੀਰਲੀ ਵੀਡੀਓ ਹੋਊਗੀ। ਇਸ ਵਿੱਚ ਮੂੰਗੀ ਦੇ ਝਾੜ ਬਾਰੇ ਗੱਲਬਾਤ ਕਰਾਂਗੇ ਤੇ ਆਉਣ ਵਾਲੇ ਸਮੇਂ ਲਈ ਆਪਾਂ ਨੂੰ ਕਿਹੜੀ ਕਿਸਮ ਚੰਗੀ ਰਹੂਗੀ, ਉਸ ਦੇ ਸੰਬੰਧ ਵਿੱਚ ਪੂਰੀ ਵਿਉਂਤਬੰਦੀ ਕਰਾਂਗੇ ਤੇ ਜਿਹੜੇ ਕਿਸਾਨ ਭਰਾਵਾਂ ਨੇ ਮੂੰਗੀ ਦੀ ਫਸਲ ਵੱਢ ਕੇ ਘਰੇ ਰੱਖੀ, ਉਸ ਦੀ ਸੰਭਾਲ ਕਿਸ ਤਰ੍ਹਾਂ ਕਰ ਸਕਦੇ ਹਾਂ, ਉਸ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ ਤੇ ਆਪਦੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਧੰਨਵਾਦ। ਹਾਂਜੀ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਕਿ ਤੁਸੀਂ ਆਪਦੀ ਮੂੰਗੀ ਦੀ ਫਸਲ ਵੱਢ ਲਈ ਹੋਊਗੀ ਤੇ ਮੰਡੀ ਵਿੱਚ ਸੇਲ ਵੀ ਕਰਤੀ ਹੋਊਗੀ। ਜੇ ਤੁਸੀਂ ਸੇਲ ਕਰਕੇ ਬਿਲਕੁਲ ਫ੍ਰੀ ਹੋ ਗਏ ਆ ਤਾਂ ਤੁਸੀਂ ਆਪਦੀ ਕਿਹੜੀ ਕਿਸਮ ਲਾਈ ਸੀ, ਕਦੋਂ ਲਾਈ ਸੀਗੀ, ਕੀ ਉਸ ਦਾ ਰਿਸਪੌਂਸ ਰਿਹਾ, ਕਿੰਨਾ ਝਾੜ ਰਿਹਾ, ਕੀ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰੋ ਤਾਂ ਜੋ ਕਿ ਆਪਾਂ ਇੱਕ ਆਉਣ ਵਾਲੇ ਸਮੇਂ ਵਿੱਚ ਡਿਟੇਲ 'ਚ ਵੀਡੀਓ ਵੀ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਬਾਕੀ ਇਸ ਵੀਡੀਓ ਵਿੱਚ ਆਪਾਂ ਉਹ ਵੀ ਦੱਸਾਂਗੇ ਵੀ ਕਿਹੜੀ ਵੈਰਾਈਟੀ ਦਾ ਬੀਜ ਆਪਾਂ ਨੂੰ ਇਸ ਸਾਲ ਬੇਫਿਕਰ ਹੋ ਕੇ ਰੱਖ ਲੈਣਾ ਚਾਹੀਦਾ ਤੇ ਉਹ ਵੈਰਾਈਟੀ ਦਾ ਆਪਣਾ ਪਰਸਨਲ ਤਜਰਬਾ ਵੀ ਕੀਤਾ ਵੀ ਉਹ ਘਰ ਦਾ ਬੀਜ ਰੱਖਣ ਦੇ ਬਾਵਜੂਦ ਵੀ ਉਸਨੇ ਚੰਗਾ ਝਾੜ ਦਿੱਤਾ ਸੀ। ਉਹ ਵੀਡੀਓ ਦੇ ਤੁਹਾਨੂੰ ਅਖੀਰ ਤੇ ਸਾਂਝਾ ਉਹ ਵੀ ਕਰਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਹੈ ਕਿ ਜਿਹੜੇ ਕਿਸਾਨ ਭਰਾ ਮੂੰਗੀ ਦੀ ਫਸਲ ਦੀ ਬਿਜਾਈ ਲੇਟ ਹੋਈ ਸੀ ਤੇ ਹੁਣ ਵਢਾਈ ਕਰ ਰਹੇ ਆ ਤੇ ਵਢਾਈ ਕਰਕੇ ਜਾਂ ਘਰੇ ਰੱਖਣ ਬਾਰੇ ਸੋਚ ਰਹੇ ਆ, ਕਿਰਪਾ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਨੂੰ ਸੁਕਾ ਕੇ ਧੁੱਪ ਵਿੱਚ ਰੱਖ ਕੇ ਉਸ ਤੋਂ ਬਾਅਦ ਪੱਖੇ ਨਾਲ ਉਡਾ ਕੇ ਮਿੱਟੀ ਘੱਟਾ ਕੱਢ ਕੇ ਮੋਇਸਚਰ ਥੋੜ੍ਹਾ ਜਿਹਾ ਡਾਊਨ ਕਰਕੇ ਫੇਰ ਹੀ ਸਟੋਰ ਕਰਿਓ। ਜੇ ਇੱਦਾਂ ਤੁਸੀਂ ਰੱਖੋਗੇ ਤਾਂ ਇਹਦਾ 24 ਘੰਟਿਆਂ ਵਿੱਚ ਹੀ ਕਲਰ ਬਹੁਤ ਖਰਾਬ ਹੋ ਜਾਊਗਾ ਤੇ ਜੇ ਤੁਸੀਂ 2-4 ਦਿਨ ਨਾ ਫਰੋਲੀ ਤੇ ਇਹਦੇ ਵਿੱਚ ਧੂੰਆਂ ਨਿਕਲ ਜੂ, ਦਾਣੇ ਦੇ ਕੰਮ ਵੀ ਨਹੀਂ ਆਉਣੀ ਤੇ ਮਾਰਕੀਟ ਵਿੱਚ ਜਾ ਕੇ ਤੁਹਾਨੂੰ ਕੋਈ ਚੱਜ ਦਾ ਇਸਦਾ ਰੇਟ ਵੀ ਨਹੀਂ ਮਿਲਣਾ। ਜੇ ਤੁਸੀਂ ਸਟੋਰ ਕਰਨੀ ਹੈ ਤਾਂ ਇਸ ਨੂੰ ਹਵਾ ਲਵਾ ਕੇ, ਪੱਖਾ ਲਾ ਕੇ ਢੇਰੀਆਂ ਦੇ ਰੂਪ ਵਿੱਚ, ਛੋਟੀਆਂ ਢੇਰੀਆਂ ਦੇ ਰੂਪ ਵਿੱਚ ਜਾਂ ਸੇਬਿਆਂ ਵਾਲੇ ਗੱਟਿਆਂ ਦੇ ਵਿੱਚ 30-40 ਕਿੱਲੋ ਦੀ ਪੈਕਿੰਗ ਕਰਕੇ ਉਸ ਹਿਸਾਬ ਨਾਲ ਸਟੋਰ ਕਰ ਸਕਦੇ ਹਾਂ। ਕਿਸਾਨ ਭਰਾਵੋ, ਇਸ ਤੋਂ ਬਾਅਦ ਜ਼ਰੂਰੀ ਬੇਨਤੀ ਇਹ ਹੈ ਕਿ ਜੇ ਤੁਸੀਂ ਮੂੰਗੀ ਦੀ ਕੋਈ ਵੀ ਕਿਸਮ ਲਾਈ ਸੀ, ਉਸਨੇ ਚੰਗਾ ਝਾੜ ਦਿੱਤਾ, ਟਾਈਮ ਸਿਰ ਖੇਤ ਵਿਹਲਾ ਕੀਤਾ ਤੇ ਬਿਮਾਰੀਆਂ ਵਗੈਰਾ ਘੱਟ ਆਈਆਂ ਸੀ, ਤਾਂ ਤੁਸੀਂ ਉਸ ਵੈਰਾਈਟੀ ਦਾ ਬੀਜ ਸੰਭਾਲ ਕੇ ਰੱਖ ਸਕਦੇ ਹੋ। ਬੀਜ ਨੂੰ ਕਿਰਪਾ ਕਰਕੇ ਸਾਫ਼ ਸੁਥਰੀ ਜਗ੍ਹਾ ਤੇ ਸਟੋਰ ਕਰਿਓ ਤੇ ਸੇਬਿਆਂ ਵਾਲੇ ਗੱਟੇ ਵਿੱਚ ਸਟੋਰ ਕਰਿਓ। ਪੇਟੀ, ਡੱਬਾ, ਗੇਲਣ ਕੋਈ ਇਹੋ ਜਿਹੀਆਂ ਚੀਜ਼ਾਂ ਵਿੱਚ ਸਟੋਰ ਨਾ ਕਰੋ ਜਿਸ ਨਾਲ ਆਪਣੇ ਬੀਜ ਦੀ ਜਰਮੀਨੇਸ਼ਨ ਪ੍ਰਭਾਵਿਤ ਨਾ ਹੋਵੇ। ਤੇ ਬਾਕੀ ਆਪਾਂ ਇਸ ਸਾਲ ਤਜਰਬਾ ਵੀ ਕੀਤਾ ਸੀ, ਘਰ ਦਾ ਬੀਜ ਬੀਜਿਆ ਸੀ ਤੇ ਨਾਲ ਉਸਦੇ ਬਾਜ਼ਾਰ ਤੋਂ ਲਿਆ ਕੇ ਵੀ ਬੀਜ ਬੀਜਿਆ ਸੀ। ਬਿਲਕੁਲ ਸੇਮ ਪਰਫਾਰਮੈਂਸ ਸੀ, ਫਰੂਟ ਵਗੈਰਾ ਕੱਦ ਕਾਠ ਬਿਲਕੁਲ ਸੇਮ ਸੀ, ਕੋਈ ਵੀ ਪਰੇਸ਼ਾਨੀ ਨਹੀਂ ਆਈ। ਤੇ ਮੂੰਗੀ ਦਾ ਹਜੇ ਤੱਕ ਹਾਈਬ੍ਰਿਡ ਬੀਜ ਕੋਈ ਵੀ ਨਹੀਂ ਆਇਆ, ਤਾਂ ਤੁਸੀਂ ਬੇਫਿਕਰ ਹੋ ਕੇ ਕੋਈ ਵੀ ਵੈਰਾਈਟੀ ਲਾਈ ਸੀ ਉਸ ਦਾ ਬੀਜ ਰੱਖ ਸਕਦੇ ਹੋ, ਤਾਂ ਜੋ ਕਿ ਆਉਣ ਵਾਲੇ ਸਮੇਂ ਵਿੱਚ ਮੂੰਗੀ ਦਾ ਬੀਜ ਲੈਣ ਸਮੇਂ ਬਾਜ਼ਾਰ ਵਿੱਚ ਆਪਣੀ ਲੁੱਟ ਨਾ ਹੋ ਸਕੇ। ਕਿਰਪਾ ਕਰਕੇ ਬੇਨਤੀ ਹੈ ਕਿ ਆਪਦਾ ਬੀਜ ਜ਼ਰੂਰ ਸੰਭਾਲ ਕੇ ਰੱਖੋ। ਤੇ ਇਸ ਤੋਂ ਬਾਅਦ ਝਾੜ ਦੀ ਗੱਲ ਕਰੀਏ, ਜਿੰਨੇ ਕੁ ਆਪਣੇ ਕੋਲ ਡਾਟੇ ਆਏ ਆ ਉਹਨਾਂ ਵਿੱਚ 2 ਕੁਇੰਟਲ ਤੋਂ ਲੈ ਕੇ 6 ਕੁਇੰਟਲ ਤੱਕ ਝਾੜ ਦੇਖਣ ਨੂੰ ਮਿਲਿਆ ਤੇ ਸਭ ਤੋਂ ਵੱਧ ਝਾੜ bansi gold ਨੇ ਵੈਰਾਈਟੀ ਨੇ ਦਿੱਤਾ ਤੇ ਖੇਤ ਵੀ ਇਸ ਨੇ ਜਲਦੀ ਵਿਹਲਾ ਕੀਤਾ। ਇਹ ਵੈਰਾਈਟੀ ਆਪਾਂ ਤੁਹਾਨੂੰ ਲਾਈਵ ਵੀਡੀਓ ਵਿੱਚ ਵੀ ਦਿਖਾਈ ਸੀ, ਚੰਗੀ ਵੈਰਾਈਟੀ ਆ। ਇਸ ਦਾ ਬੀਜ ਤੁਸੀਂ ਬੇਫਿਕਰ ਹੋ ਕੇ ਸੰਭਾਲ ਕੇ ਰੱਖ ਸਕਦੇ ਹੋ। ਤੇ ਬਸ ਇੰਨਾ ਕਿ ਬਿਜਾਈ ਸਮੇਂ ਸੀਡ ਟਰੀਟਮੈਂਟ ਜ਼ਰੂਰ ਕੀਤਾ ਜਾਵੇ। ਤੇ ਤੁਸੀਂ ਕਿਹੜੀ ਕਿਸਮ ਲਾਈ ਸੀ, ਕੀ ਉਸ ਦਾ ਝਾੜ ਆਇਆ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰ ਸਕਦੇ ਹੋ ਤੇ ਕੀ ਰੇਟ ਤੁਸੀਂ ਉਸ ਨੂੰ ਸੇਲ ਕੀਤਾ, ਆਪਦਾ ਏਰੀਆ ਬਾਰੇ ਵੀ ਚਾਨਣਾ ਪਾਇਓ। ਧੰਨਵਾਦ ਜੀ।